ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੀ Akal Takht Sahib ਦੇ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਨੇ ਅੱਜ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਕਰਕੇ ਆਏ ਨੇ। ਮੁਲਾਕਾਤ ਬੜੀ ਸੀਮਤ ਸਮੇਂ ਦੇ ਵਿੱਚ ਜਿਹੜੀ ਹੋਈ ਹੈ, ਸਮਾਂ ਬੜਾ ਘੱਟ ਮਿਲਿਆ ਮੁਲਾਕਾਤ ਦੇ ਵਿੱਚ। ਤਾਂ ਨਾਲ ਹੀ ਗੱਲ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਐਗਜ਼ੈਕਟਿਵ ਦੀ ਜਿਹੜੀ ਮੀਟਿੰਗ ਆ ਉਹ 9 ਜੂਨ ਦੀ ਰੱਖੀ ਗਈ ਹੈ। 9 ਜੂਨ ਨੂੰ ਕਿਹੜੇ ਵੱਡੇ ਫੈਸਲੇ ਹੋਣਗੇ, ਇਸ ਤੇ ਵੀ ਜਿਹੜੀ ਪੂਰੀ ਹੈ ਚਰਚਾ ਸੀ, ਯਾਨੀ ਕਿ ਵਿਚਾਰ ਚਰਚਾ, ਯਾਨੀ ਕਿ ਪੂਰੀ ਵਿਸਥਾਰ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਕਾਰਜਕਾਰੀ ਜਥੇਦਾਰ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਦੀ। ਕਹਿੰਦੇ ਅੱਜ ਬੰਦੀ ਸਿੰਘਾਂ ਨੂੰ ਮਿਲ ਕੇ ਆਏ ਨੇ, ਜਿਹਦੇ ਵਿੱਚ ਲੰਬਾ ਸਮਾਂ ਹੋ ਗਿਆ ਜਿਹੜੇ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਬੰਦ ਸੀ, ਉਹਨਾਂ ਨਾਲ ਮੁਲਾਕਾਤ ਹੋਈ ਹੈ। ਮੁਲਾਕਾਤ ਜਿਹੜੀ ਹੈ ਬੜੀ ਸੀਮਤ ਸਮੇਂ ਦੇ ਵਿੱਚ ਹੋਈ ਹੈ, ਮੈਨੂੰ ਲੱਗਦਾ 15 ਮਿੰਟ ਦੇ ਵਿੱਚ ਉਹ ਜੇਲ੍ਹ ਤੋਂ ਬਾਹਰ ਆ ਗਏ। 15 ਮਿੰਟ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਉਹ ਮੁਲਾਕਾਤ 'ਚ ਮਾਇਨੇ ਕੀ ਨੇ ਉਹ?
ਦੇਖੋ ਅਮਰ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਮੁਲਾਕਾਤਾਂ ਦਾ ਦੌਰ ਚੱਲ ਰਿਹਾ, ਪਹਿਲਾਂ ਅਕਾਲੀ ਆਗੂ ਨੇ ਵੀ ਕੀਤੀ ਹੈ, ਬਿਕਰਮ ਸਿੰਘ ਮਜੀਠੀਆ ਵੀ ਆਏ ਸੀ ਇੱਕ ਵਾਰ, ਉਸ ਤੋਂ ਬਾਅਦ ਐਸਜੀਪੀਸੀ ਪ੍ਰਧਾਨ ਵੀ ਆਏ ਤੇ ਹੁਣ ਸਿੰਘ ਸਾਹਿਬ ਵੀ ਆ ਗਏ। ਇਹਨਾਂ ਮੁਲਾਕਾਤਾਂ ਦੇ ਸਵਾਲ ਉੱਠ ਰਹੇ ਆ। ਹੁਣ ਮੁਲਾਕਾਤਾਂ ਦੇ ਸਵਾਲ ਇਸ ਕਰਕੇ ਉੱਠ ਰਹੇ ਆ, ਮੁਲਾਕਾਤ ਦਾ ਸਵਾਲ ਇਹ ਨਹੀਂ ਕਿ ਤੁਸੀਂ ਭਾਈ ਰਾਜੋਆਣਾ ਨਾਲ ਮੁਲਾਕਾਤ ਕਿਉਂ ਕਰਨ ਆਏ ਹੋ। ਸਵਾਲ ਇਹ ਉੱਠ ਰਿਹਾ ਕਿ ਜਿੰਨੇ ਲੀਡਰ ਆ ਰਹੇ ਆ ਉਹ ਭਾਈ ਬਲਵੰਤ ਸਿੰਘ ਰਾਜੋਆਣਾ ਕੋਲ ਹੀ ਕਿਉਂ ਆ ਰਹੇ ਆ?
ਹਾਂ, ਇਹ ਵੀ ਠੀਕ ਹੈ।
ਠੀਕ, ਜੇ ਤੁਸੀਂ ਬੰਦੀ ਸਿੰਘ ਕਹਿ ਰਹੇ ਹੋ ਤਾਂ ਬੰਦੀ ਸਿੰਘ ਤਾਂ ਬਹੁਤ ਹੈ, ਬੰਦੀ ਸਿੰਘ ਤਾਂ ਬਹੁਤ ਨੇ, ਵੱਡੀ ਲੰਬੀ ਚੌੜੀ ਲਿਸਟ ਆ ਬੰਦੀ ਸਿੰਘਾਂ ਦੀ। ਜਦੋਂ ਗੱਲ ਬੰਦੀ ਸਿੰਘਾਂ ਦੀ ਆ ਰਹੀ ਹੈ ਤਾਂ ਫਿਰ ਤੁਸੀਂ ਦੂਜੇ ਬੰਦੀ ਸਿੰਘਾਂ ਨਾਲ ਮੁਲਾਕਾਤ ਕਿਉਂ ਨਹੀਂ ਕਰਨ ਜਾ ਰਹੇ? ਹਰ ਵਾਰ ਹਰ ਲੀਡਰ ਭਾਈ ਰਾਜੋਆਣਾ ਕੋਲ ਹੀ ਕਿਉਂ ਆ ਰਿਹਾ? ਇਹ ਇੱਕ ਵੱਡਾ ਸਵਾਲ ਹੈ।
ਬਿਲਕੁਲ। ਹੂੰ
ਠੀਕ ਹੈ, ਸਵਾਲ ਹੈ ਤੇ ਚਰਚਾ ਦਾ ਵਿਸ਼ਾ ਵੀ ਹੈ, ਤੇ ਖਾਸ ਕਰਕੇ ਜਿਹੜੇ ਕੁਝ ਮਾਹਿਰ ਨੇ, ਕੁਝ ਪੰਥਕ ਜਿਹੜੇ ਆਗੂ ਨੇ ਜਾਂ ਕੁਝ ਸਰਗਰਮ ਲੀਡਰ ਨੇ, ਉਹ ਇਹਨਾਂ ਚੀਜ਼ਾਂ ਤੇ ਸਵਾਲ ਉਠਾ ਰਹੇ ਆ।
ਹੂੰ
ਹੁਣ ਦੂਜੀ ਗੱਲ ਵੀ ਅੱਜ ਉਹ ਆਏ ਆ, ਇਸ ਤੋਂ ਪਹਿਲਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਆਏ, ਉਹਨਾਂ ਨੇ ਮੁਲਾਕਾਤ ਕੀਤੀ।
ਹੂੰ
ਤਾਂ ਅੱਜ ਉਹਨਾਂ ਨੇ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕੀਤੀ, ਪਰ ਕੋਈ ਬਾਹਲੀ ਲੰਬੀ ਚੌੜੀ ਗੱਲ ਤਾਂ ਨਹੀਂ ਕੀਤੀ ਕਿ ਕਿਉਂ ਹੋਈ ਮੁਲਾਕਾਤ।
ਹੂੰ
ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਆ ਕਿ ਜੋ ਹੁਣ ਸਮਾਂ ਚੱਲ ਰਿਹਾ, ਜੂਨ ਮਹੀਨਾ ਚੱਲ ਰਿਹਾ, ਇਹ ਖਾਸ ਕਰਕੇ ਸਿੱਖ ਕੌਮ ਲਈ ਬੜਾ, ਉਹਨੂੰ ਕਿੰਨਾ ਸ਼ਬਦਾਂ 'ਚ ਆਪਾਂ ਬਿਆਨ ਕਰੀਏ, ਜਿਹੜੇ 8 ਤਰੀਕ ਤੱਕ ਜਦੋਂ 1984 ਦੇ ਵਿੱਚ ਸਿੱਖਾਂ ਦੇ ਉੱਪਰ ਕਿੰਨਾ ਕਤਲੇਆਮ ਹੋਇਆ, ਵੀ ਇਹਨਾਂ ਦਿਨਾਂ ਦੇ ਵਿੱਚ ਅਸੀਂ ਆਪਣੇ ਯੋਧਿਆਂ ਨੂੰ ਉਹਨਾਂ ਨਾਲ ਮੁਲਾਕਾਤ ਕਰਨ ਲਈ ਤਾਂ ਸਾਡੇ ਲਈ ਵਧੀਆ ਹੋਏਗਾ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ।
ਬਿਲਕੁਲ। ਹੂੰ
ਇਹ ਗੱਲ ਉਹਨਾਂ ਨੇ ਕਹੀ ਹੈ।
ਬਿਲਕੁਲ। ਹੂੰ
ਤੇ ਦੂਜੀ ਗੱਲ ਉਹਨਾਂ ਨੇ ਆਪਣੇ ਸਵਾਲ ਦੇ ਜਵਾਬ ਦੇ ਵਿੱਚ ਜਿਹੜਾ ਹਰਨਾਮ ਸਿੰਘ ਖਾਲਸਾ ਵਾਲੇ ਜਿਹੜਾ ਉਹਨੇ ਕਿਹਾ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜਦੋਂ ਕੌਮ ਦੇ ਨਾਂ ਸੰਦੇਸ਼ ਦੇਣਗੇ 6 ਜੂਨ ਨੂੰ ਤਾਂ ਉਹਦਾ ਵਿਰੋਧ ਹੋਏਗਾ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਸ ਤਰ੍ਹਾਂ ਐਸਜੀਪੀਸੀ ਇਸ ਤੋਂ ਪਹਿਲਾਂ ਸਿੰਘ ਸਾਹਿਬ ਦੀਆਂ ਨਿਯੁਕਤੀਆਂ ਕਰਦੀ ਸੀ, ਉਸੇ ਸੰਵਿਧਾਨ ਮੁਤਾਬਕ, ਉਸੇ ਮਾਨ ਮਰਿਆਦਾ ਤਹਿਤ ਮੇਰੀ ਵੀ ਨਿਯੁਕਤੀ ਹੋਈ ਹੈ ਤੇ ਮਰਿਆਦਾ ਜਿਵੇਂ ਪਹਿਲਾਂ ਸੀ ਤੇ ਉਵੇਂ ਮਰਿਆਦਾ ਮੇਰੀ ਹੈ।
ਬਿਲਕੁਲ।
ਤੇ ਉਹ ਇੱਕ ਉਹਨਾਂ ਨੇ ਹੋਰ ਵੀ ਕਿਹਾ ਕਿ ਭਾਈ ਰਾਜੋਆਣਾ ਨੇ ਸੰਦੇਸ਼ ਭੇਜਿਆ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਸਿੱਖ ਕੌਮ ਨੂੰ ਇਹਨਾਂ ਦਿਨਾਂ ਨੂੰ ਸ਼ਾਂਤੀ ਨਾਲ ਮਨਾਉਣਾ ਚਾਹੀਦਾ ਹੈ, ਇਕਜੁੱਟਤਾ ਦਾ ਸਬੂਤ ਦੇਣਾ ਚਾਹੀਦਾ। ਇਹ ਗੱਲਾਂ ਦੇ ਜਿਹੜੇ ਜਵਾਬ ਹੈ ਉਹ ਸਿੰਘ ਸਾਹਿਬ ਨੇ ਦਿੱਤੇ ਆ ਤੇ ਕਿਹਾ ਕਿ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਮਿਲਣ ਦੇ ਲਈ ਪਹੁੰਚੇ, ਕੀ ਕੁਝ ਰਿਹਾ ਹੈ ਜੀ ਚਰਚਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਬਚਨ ਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜਿਉਂਦਾ। ਅਸੀਂ ਸਾਰੇ ਹੀ ਇਹ ਕੋਸ਼ਿਸ਼ ਕਰਦੇ ਹਾਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ। ਕੁਛ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਢਾਇਆ ਤੇ ਕਮਾਇਆ। ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ। ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ, ਲਿਫੂੰਗਾ ਨਹੀਂ, ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ। ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ, ਸਾਨੂੰ ਉਹਦੇ ਤੇ ਮਾਣ ਆ। ਤੋ ਐਜ ਏ ਜਥੇਦਾਰ ਹੋਣ ਦੇ ਨਾਤੇ, ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ। ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਭਾਣੇ ਦੇ ਵਿੱਚ ਆ, ਗੁਰੂ ਦੀ ਰਜ਼ਾ ਦੇ ਵਿੱਚ ਆ। ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਰਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ, 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਸਰਕਾਰ ਨੇ ਐਲਾਨ ਕੀਤੇ ਆ। ਜੇ ਮੰਨ ਲਓ ਉਹ ਤੇ ਕਹਿੰਦੇ ਵੀ ਜੇ ਮੁੱਕਰ ਵੀ ਗਏ ਤੇ ਠੀਕ ਆ, ਪਰ ਇਹ ਇੱਕ ਪਾਸਾ ਕਰ ਦਿਓ। ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦਿਓ, ਮੈਂ ਕੋਈ ਭੀਖ ਨਹੀਂ ਮੰਗਦਾ, ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ। ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ।
ਕੋਈ ਗੱਲ ਉਹਨਾਂ ਨੇ ਇਹ ਵੀ ਰੱਖੀ ਕਿ ਕੋਈ ਮੇਰਾ ਕੇਸ ਜਿਹੜਾ ਵਾਪਸ ਲਿੱਤਾ ਜਾਵੇ, ਐਸਜੀਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ, ਇਸ ਤਰੀਕੇ ਦੀ ਕੋਈ ਚਰਚਾ ਹੋਈ ਹੈ ਜੀ?
ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ। ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ, ਔਰ ਉਹ ਵਾਰ-ਵਾਰ ਸਮਾਂ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਸ ਮਸਲੇ ਤੇ। ਤੋ ਉਹਨਾਂ ਦੀ ਭਾਵਨਾ ਬੜੀ ਸੱਚੀ ਸੁੱਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾ, ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ। ਇਸ ਕਰਕੇ ਜੋ ਵੀ ਸਰਕਾਰ ਆ, ਇੱਕ ਇੱਕ ਪਾਸਾ ਤੇ ਕਰੇ ਨਾ, ਇੱਕ ਫੈਸਲਾ ਤੇ ਕਰੇ ਨਾ। ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ, ਉਸ ਤੋਂ ਬਾਅਦ ਕੀ ਹੋਇਆ? ਅਜੇ ਤੱਕ ਕੁਝ ਵੀ ਨਹੀਂ ਹੋਇਆ। ਤੋ ਉਹ ਤੇ ਆਪਣੀ ਗੱਲ ਦੇ ਉੱਤੇ ਕਾਇਮ ਹੀ ਹੈਗੇ ਨੇ।
ਸਿੰਘ ਸਾਹਿਬ, ਮੁਲਾਕਾਤ ਕਰਕੇ ਆਏ, ਘੱਲੂਘਾਰਾ ਦਿਵਸ ਚੱਲ ਰਿਹਾ, ਉਸ ਨੂੰ ਲੈ ਕੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਸੰਗਤਾਂ ਬੜੀ ਦੁਬਿਧਾ ਦੇ ਵਿੱਚ ਨੇ। ਔਰ ਦੂਜੇ ਪਾਸੇ ਹਰਨਾਮ ਸਿੰਘ ਧੂਮਾ ਜੀ ਕਹਿ ਰਹੇ ਅਸੀਂ ਜਿਹੜਾ ਹੈ ਤੁਹਾਨੂੰ ਜਿਹੜਾ ਸਟੇਜ ਤੋਂ ਉੱਪਰ ਜਿਹੜਾ ਨਹੀਂ, ਅਕਾਲ ਤਖਤ ਸਾਹਿਬ ਦੇ ਉੱਪਰ ਨਹੀਂ ਬੋਲਣ ਦੇਵਾਂਗੇ।
ਦੇਖੋ,
ਦੂਜੇ ਪਾਸੇ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਹੈ।
ਇਸ ਮਸਲੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਉਚੇਚਾ ਸੁਨੇਹਾ ਦਿੱਤਾ ਅੰਦਰੋਂ। ਉਹ ਸੁਨੇਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵਉੱਚ ਆ, ਅਕਾਲ ਤਖਤ ਸਾਹਿਬ ਮਹਾਨ ਆ। ਔਰ ਉਹਨਾਂ ਨੇ ਕਿਹਾ ਵੀ ਅੱਜ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਹੀ ਲਾਉਂਦੀ ਰਹੀ ਆ। ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ। ਭਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਠੇਸ ਪਹੁੰਚਦੀ ਆ। ਔਰ ਰਾਜੋਆਣਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ, ਬਹੁਤ ਇਤਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ। ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ। ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ। ਇਹ ਉਹਨਾਂ ਦਾ ਵੀ ਸੁਨੇਹਾ ਹੈਗਾ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਇਹ ਦਿੱਤਾ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਜਿਹੜਾ ਟਾਈਮ ਨਹੀਂ ਦੇ ਰਹੀ। ਦੂਜੇ ਸਿੰਘ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਜਿਹੜੇ ਹੁਣ ਉਤਾਰੇ ਗਏ ਨੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਕੇਂਦਰ ਸਰਕਾਰ ਤੋਂ ਸਮਾਂ ਲੈ ਸਕਦੇ ਹੋ? ਕਿਉਂਕਿ ਉਹਨਾਂ ਦੀ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤ ਹੈ, ਜੋ ਬਿਆਨ ਲਗਾਤਾਰ ਆਉਂਦੇ ਨੇ।
ਦੇਖੋ, ਇਹ ਤੇ ਉਹ ਦੱਸ ਸਕਦੇ ਨਾ।
ਤੁਸੀਂ ਮੁਲਾਕਾਤ ਕਰ ਸਕਦੇ ਹੋ?
ਮੇਰੀ ਗੱਲ ਸੁਣੋ, ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ, ਇਹ ਤੇ ਉਹ ਜਾਣਨ। ਔਰ ਸਮਾਂ ਦੇਖੋ, ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ, ਮੈਂ ਵੀ ਇੱਕ ਸਿੱਖ ਹਾਂ, ਤੁਸੀਂ ਵੀ ਇੱਕ ਸਿੱਖ ਹੋ, ਅਸੀਂ ਸਾਰੇ ਗੁਰ ਭਾਈ ਹਾਂ। ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ, ਉਦੋਂ ਤੇ ਭਾਵੇਂ ਕੋਈ ਸੇਵਾ ਚਲੀ ਵੀ ਜਾਵੇ, ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆ, ਉਹ ਤੇ ਕਰਨੇ ਹੀ ਚਾਹੀਦੇ ਆ ਨਾ। ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਜੇ ਗੱਲਬਾਤ ਹੈਗੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ।
ਬਿਲਕੁਲ ਰੁਪਾਣਾ ਜੀ, ਜਿਸ ਤਰ੍ਹਾਂ ਆਪਾਂ ਦਰਸ਼ਕਾਂ ਨੂੰ ਖਾਸ ਤੌਰ ਤੇ ਜੋ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਤਾਂ ਉਹ ਜੇਲ੍ਹ ਤੋਂ ਬਾਹਰ ਆਏ ਤਾਂ ਉਹਨਾਂ ਨੇ ਕਿਹਾ ਕਿ ਮੁਲਾਕਾਤ ਜਿਹੜੀ ਹੈ ਬੜੇ ਛੋਟੇ ਸਮੇਂ ਦੇ ਵਿੱਚ ਹੋਈ ਹੈ। ਉਹਨਾਂ ਦਾ ਹਾਲ ਚਾਲ ਪੁੱਛਿਆ ਗਿਆ ਤਾਂ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਨੇ ਭਾਈ ਬਲਵੰਤ ਸਿੰਘ ਰਾਜੋਆਣਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ
ਪਰ ਇਹਦੇ ਚ ਨਾ ਇੱਕ ਮੈਂ ਹੋਰ ਕਹਿ ਰਮਜੀਤ ਸ਼ਾਮ ਜੀ ਨੂੰ ਇੱਕ ਗੱਲ ਮੈਂ ਸੁਣੀ, ਕੋਈ ਰਿਊਮਰ ਜਿਹਾ ਸੀਗਾ ਕਿ ਸ਼ਾਇਦ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁਲਾਕਾਤ ਨਹੀਂ ਹੋਈ। ਇਹ ਇੱਕ ਰਿਊਮਰ ਜਿਹਾ ਫੈਲਿਆ ਸ਼ਾਮ ਜੀ ਨੂੰ, ਤੇ ਮੈਂ ਕੋਸ਼ਿਸ਼ ਕੀਤੀ, ਮੇਰੀ ਜੇਲ੍ਹ ਸੁਪਰਡੈਂਟ ਤਾਂ ਨਹੀਂ ਗੱਲ ਹੋ ਸਕੀ, ਮੈਂ ਫੋਨ ਟਰਾਈ ਕੀਤਾ ਕਾਫੀ, ਪਰ ਜਿਹੜੇ ਐਸਜੀਪੀਸੀ ਮੈਂਬਰ ਉਹਨਾਂ ਦੇ ਨਾਲ ਸੀ ਉਹਨਾਂ ਨਾਲ ਮੈਂ ਕ੍ਰਾਸ ਚੈੱਕ ਜ਼ਰੂਰ ਕੀਤਾ, ਤਾਂ ਉਹਨਾਂ ਨੇ ਗੱਲ ਕਹੀ ਹੈ ਕਿ ਮੁਲਾਕਾਤ ਹੋਈ ਸੀ, ਮੈਂ ਨਾਲ ਸੀ, ਤੇ ਜਿਹੜੀਆਂ ਗੱਲਾਂ ਬਾਤਾਂ ਬਾਹਰ ਸਿੰਘ ਸਾਹਿਬ ਨੇ ਆ ਕੇ ਮੀਡੀਆ ਨਾਲ ਕਿਹਾ ਤੇ ਉਹੀ ਗੱਲਾਂ ਹੋਈਆਂ ਨੇ, ਮੁਲਾਕਾਤ ਹੋਈ ਹੈ। ਪਰ ਇਹ ਇੱਕ ਵਾਰੀ ਗੱਲ ਜ਼ਰੂਰ ਸ਼ਾਮ ਨੂੰ ਰਿਊਮਰ ਸੀਗਾ ਕਿ ਮੀਟਿੰਗ ਨਹੀਂ ਹੋਈ, ਔਰ ਇਹ ਵੀ ਗੱਲ ਅਫਵਾਹ ਫੈਲ ਗਈ ਸੀ ਕਿ ਸ਼ਾਇਦ ਭਾਈ ਰਾਜੋਆਣਾ ਨੇ ਉਹਨਾਂ ਨੂੰ ਮਿਲਣ ਤੋਂ ਮਨਾ ਕਰਤਾ। ਪਰ ਇਹਦੇ 'ਚ ਮੈਂ ਇੱਕ ਹੋਰ ਦੱਸਦਾ, ਮਨਾ ਕਿਵੇਂ ਕਰ ਸਕਦੇ ਆ ਭਾਈ ਰਾਜੋਆਣਾ? ਜੇ ਆਪਾਂ ਉਹਨੂੰ ਰਾਜਨੀਤਿਕ ਤੌਰ ਤੇ ਦੇਖੀਏ, ਕੁਲਦੀਪ ਸਿੰਘ ਗੜਗੱਜ ਲੋਕ ਕਹਿ ਰਹੇ ਆ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਲਾਇਆ।
ਠੀਕ ਹੈ।
ਠੀਕ, ਸਵੇਰੇ ਸਵੇਰੇ ਹਨੇਰੇ ਦੇ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦੇ ਜਿਹੜੀ ਤਾਜਪੋਸ਼ੀ ਉਹ ਕੀਤੀ ਗਈ ਆ। ਤੇ ਭਾਈ ਰਾਜੋਆਣਾ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ।
ਪਰ ਪਾਣਾ ਜੀ, ਤੁਹਾਡੀ ਬਿਲਕੁਲ ਗੱਲ ਠੀਕ ਹੈ, ਦਰਸ਼ਕਾਂ ਵੀ ਸੋਚ ਰਹੇ ਹੋਣਗੇ ਕਿਉਂਕਿ ਤੁਸੀਂ ਵੀ ਲੰਬੇ ਸਮੇਂ ਤੋਂ ਪੱਤਰਕਾਰੀ ਖੇਤਰ ਦੇ ਵਿੱਚੋਂ ਲਗਾਤਾਰ ਕਵਰੇਜ ਕਰਦੇ ਹੋ। ਜੇ ਮੈਂ ਥੋੜਾ ਪਿੱਛੇ ਝਾਤ ਮਾਰਾਂ ਸਿੰਘ ਸਬਾਨਾ ਤੇ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਰਹੇ, ਮੁਲਾਕਾਤ ਕਰਕੇ ਆਏ ਤਾਂ 1.5 ਘੰਟੇ ਦੀ ਮੁਲਾਕਾਤ ਹੋਈ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਏ, ਮੁਲਾਕਾਤ 1.25 ਘੰਟੇ ਦੀ ਹੋਈ। ਤਾਂ ਉਸ ਤੋਂ ਬਾਅਦ ਜਿਹੜੇ ਜਿੰਨੇ ਵੀ ਜਥੇਦਾਰ ਰਹੇ ਨੇ ਤਾਂ ਘੱਟੋ ਘੱਟ ਵੀ ਘੰਟਾ, ਸਵਾ ਘੰਟਾ, ਅੱਧਾ ਘੰਟਾ, ਪੌਣੇ ਘੰਟੇ ਦੀ ਮੁਲਾਕਾਤ ਹੁੰਦੀ ਸੀ। ਪਰ ਇਹ ਮੁਲਾਕਾਤ ਸਿਰਫ 10 ਕੇ 15 ਮਿੰਟ ਵਿੱਚ ਸੀਮਤ ਰਹਿ ਗਈ। ਦਾਲ ਦੇ ਵਿੱਚ ਕੁਝ ਕਾਲਾ ਤਾਂ ਹੈ।
ਨਹੀਂ, ਦੇਖੋ ਉਹ ਨਹੀਂ, ਆਪਾਂ ਉਸ ਤੇ ਦੇਖੋ ਸਵਾਲ ਨਹੀਂ ਉਠਾਇਆ ਜਾ ਸਕਦਾ ਮੁਲਾਕਾਤ ਤੇ ਕਿ ਮੁਲਾਕਾਤ ਦਾ ਸਮਾਂ ਕਿੰਨਾ ਰਹਿਣ ਵਾਲਾ ਕਿੰਨਾ, ਕਿਉਂ ਮੰਨ ਲਓ ਮੀਡੀਆ ਬਾਹਰ ਖੜਾ ਹੈ, ਸਿੰਘ ਸਾਹਿਬ ਜਾਂ ਕੋਈ ਵੀ ਮੁਲਾਕਾਤ ਕਰਨ ਲੱਗੋ ਆਗੂ ਅੱਗੇ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਉਹਦਾ ਟਾਈਮਿੰਗ ਆਪਾਂ ਉਸ ਟਾਈਮ ਨੂੰ ਕਵਰ ਨਹੀਂ ਕਰਦੇ ਜਿੰਨਾ ਟਾਈਮ ਉਹਨੇ ਸੁਪਰਡੈਂਟ ਦੇ ਦਫ਼ਤਰ 'ਚ ਬੈਠਣਾ, ਜਿੰਨੀ ਉਹਦੀ ਵੇਟਿੰਗ ਹੈ। ਕਈ ਵਾਰ ਕੀ ਹੁੰਦਾ ਹੈ ਕਿ ਇਹੋ ਜਿਹੇ ਸਮੇਂ 'ਚ ਮੁਲਾਕਾਤ ਹੁੰਦੀ ਹੈ ਕਿ ਜਦੋਂ ਜਿਹੜੀ ਬੈਰਕ ਹੁੰਦੀ ਹੈ ਉਹਦੇ ਖੁੱਲਣ ਦਾ ਟਾਈਮ ਹੁੰਦਾ, ਕਿਉਂਕਿ ਉਦੋਂ ਖਾਣਾ ਖਾਣਾ, ਸਵੇਰ ਦਾ ਬ੍ਰੇਕਫਾਸਟ ਦਾ ਟਾਈਮ ਹੈ, ਕੈਦੀਆਂ ਨੇ ਬਾਹਰ ਆਉਣਾ ਹੁੰਦਾ, ਉਹ ਵੀ ਇੱਕ ਸਮਾਂ ਹੈ ਕਿ ਕਿੰਨੇ ਸਮੇਂ 'ਚ। ਤੇ ਕਈ ਵਾਰ ਕੀ ਹੁੰਦਾ ਹੈ ਕਿ ਤੁਹਾਨੂੰ ਉੱਥੇ ਵੇਟਿੰਗ ਨਹੀਂ ਕਰਨੀ ਪੈਂਦੀ, ਠੀਕ ਹੈ, ਉਸੇ ਟਾਈਮ ਹੋ ਸਕਦਾ ਤਾਂ ਉਸੇ ਟਾਈਮ ਤੁਸੀਂ ਲੇਟ ਹੋ ਗਏ ਹੋ ਤਾਂ ਭਾਈ ਰਾਜੋਆਣਾ ਪਹਿਲਾਂ ਹੀ ਆ ਕੇ ਬੈਠਾ ਹੋਵੇ, ਮੁਲਾਕਾਤ ਤਾਂ ਉਹੀ 10 ਤੋਂ 15 ਮਿੰਟ ਦੀ ਹੈ, ਤਾਂ ਜਿਹੜਾ ਟਾਈਮ ਉਹਨੂੰ ਵੇਟਿੰਗ ਕਰਨ 'ਚ ਲੱਗਿਆ ਆਪਾਂ ਉਸ ਨੂੰ ਮੁਲਾਕਾਤ ਦੇ ਕਰਨ ਦੇ ਵਿੱਚ ਗਿਣ ਲੈਂਦੇ ਹਾਂ ਕਿ ਉਹ ਵੱਖ-ਵੱਖ ਜਿਹੜਾ ਮੁਲਾਕਾਤ 'ਚ ਲੱਗਿਆ। ਤਾਂ ਇਸ ਕਰਕੇ ਇਹ ਗੱਲ ਹੈ, ਮੈਨੂੰ ਲੱਗਦਾ ਨਹੀਂ ਕਿ ਭਾਈ ਰਾਜੋਆਣਾ ਨੇ ਮਨਾ ਕਰਤਾ ਹੋਵੇ, ਕਿਉਂਕਿ ਭਾਈ ਰਾਜੋਆਣਾ ਦੀ ਤਾਂ ਗੱਲ ਚੱਲ ਰਹੀ ਹੈ। ਜਿਵੇਂ ਅਕਾਲੀ ਦਲ ਪਿੱਛੇ ਜੇ ਇੱਕ ਅਫਵਾਹ ਦੁਬਾਰਾ ਉਹ ਵੀ ਸੀ ਕਿ ਅਕਾਲੀ ਦਲ ਉਹਨਾਂ ਨੂੰ ਪ੍ਰਪੋਜ਼ਲ ਭੇਜ ਰਿਹਾ ਐਸਜੀਪੀਸੀ ਨੂੰ।
ਬੀਤੇ ਦਿਨ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁਲਾਕਾਤ ਕਰਕੇ ਆਏ, ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ, ਤਾਂ ਉਹਨਾਂ ਨੇ ਵੀ ਗੱਲ ਕਹੀ ਹੈ ਵੀ ਕੇਂਦਰ ਸਰਕਾਰ ਟਾਈਮ ਨਹੀਂ ਦੇ ਰਹੀ। ਅੱਜ ਕੁਲਦੀਪ ਸਿੰਘ ਗੜਗੱਜ ਨੇ ਵੀ ਇਹ ਗੱਲ ਕਹਿਤੀ।
ਅਮਰਜੀਤ, ਮੈਂ ਇੱਕ ਗੱਲ ਦੱਸਦਾ, ਇੱਕ ਸਮਾਂ ਸੀ ਜਦੋਂ ਐਸਜੀਪੀਸੀ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਅਕਾਲੀ ਦਲ ਪੰਥਕ ਸਰਕਾਰ ਕਿਹਾ ਜਾਂਦਾ ਸੀ ਉਦੋਂ, ਉਹਦੇ ਮੁੱਖ ਮੰਤਰੀ, ਇਹਨਾਂ ਤਿੰਨ ਆਗੂਆਂ ਦਾ ਇੰਨਾ ਜ਼ਿਆਦਾ ਦਬਦਬਾ ਸੀ
ਬਿਲਕੁਲ,
ਕਿ ਸ਼ਾਮ ਨੂੰ ਟਾਈਮ ਲੈ ਕੇ ਸਵੇਰ ਨੂੰ ਪੀਐਮ, ਕਿਸੇ ਵੀ ਸੀਐਮ, ਗ੍ਰਹਿ ਮੰਤਰੀ, ਰਾਸ਼ਟਰਪਤੀ, ਗਵਰਨਰ, ਕਿਸੇ ਨਾਲ ਵੀ ਮੁਲਾਕਾਤ ਕੀਤੀ ਜਾ ਸਕਦੀ ਸੀ।
ਬਿਲਕੁਲ ਬਿਲਕੁਲ।
ਪਰ ਅੱਜ ਸਿੱਖ ਕੌਮ ਉਸ ਦੌਰ ਚੋਂ ਗੁਜ਼ਰ ਰਹੀ ਹੈ ਕਿ ਸਾਨੂੰ ਛੇਤੀ ਛੇਤੀ ਗ੍ਰਹਿ ਮੰਤਰੀ ਮਿਲਣ ਲਈ ਟਾਈਮ ਨਹੀਂ ਦੇ ਰਿਹਾ। ਸਿੱਖ ਕੌਮ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰਨ ਲਈ ਗ੍ਰਹਿ ਮੰਤਰੀ ਕੋਲ ਟਾਈਮ ਨਹੀਂ। ਇਹ ਨਹੀਂ ਕਿ ਟਾਈਮ ਨਹੀਂ, ਟਾਈਮ ਹੈ।
ਉਹ ਵੀ ਰਬਾਣਾ ਜੀ, ਉਹ ਵੀ ਸਮਾਂ ਜਦੋਂ ਸਰਕਾਰਾਂ ਬਣਾਉਣ ਦੇ ਲਈ ਇਹਨਾਂ ਚਿਹਰਿਆਂ ਦੀ ਜਿਹੜੀ ਆ ਮਦਦ ਲੈਣੀ ਪੈਂਦੀ ਸੀ।
ਮੈਂ ਉਹੀ ਕਹਿ ਰਿਹਾ। ਬਿਲਕੁਲ ਟਾਈਮ ਹੈ, ਇਹ ਨਹੀਂ ਕਿ ਟਾਈਮ ਨਹੀਂ ਹੈ, ਪਰ ਟਾਈਮ ਮਿਲ ਨਹੀਂ ਰਿਹਾ। ਇਹੋ ਜਿਹਾ ਵੀ ਸਮਾਂ ਆਇਆ ਕਿ ਟਾਈਮ ਦੇ ਕੇ ਜਿਸ ਦਿਨ ਮੁਲਾਕਾਤ ਦਾ ਟਾਈਮ ਆਇਆ ਔਰ ਵਫਦ ਇੱਥੋਂ ਤੁਰਨ ਲੱਗਿਆ ਤੇ ਨਾਲ ਹੀ ਫੋਨ ਆ ਗਿਆ ਕਿ ਤੁਹਾਡੇ ਅਜੇ ਮੁਲਾਕਾਤ ਨਹੀਂ ਹੋ ਸਕਦੀ। ਤਾਂ ਹੁਣ ਅਸੀਂ ਇੱਥੋਂ ਹੀ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਹੁਣ ਖੜੇ ਕਿੱਥੇ ਹਾਂ। ਅਸੀਂ ਕਹਿ ਤਾਂ ਦੇ ਰਹੇ ਹਾਂ ਕਿ ਉਹ ਬੀਜੇਪੀ ਦਾ ਏਜੰਟ ਹੈ, ਉਹਨੂੰ ਬੀਜੇਪੀ ਬੋਲ ਰਹੀ ਹੈ, ਆਰਐਸਐਸ ਬੋਲ ਰਹੀ ਹੈ, ਆਰਐਸਐਸ ਦਾ ਏਜੰਟ ਹੈ, ਜਿਹਨੂੰ ਮਰਜ਼ੀ ਕਹਿ ਦਿਓ। ਪਰ ਗੱਲ ਇਹ ਹੈ ਕਿ ਜੇ ਅਸੀਂ ਬੀਜੇਪੀ ਦੇ ਏਜੰਟ ਹਾਂ, ਜੇ ਕਿਸੇ ਸਿੱਖ ਕੌਮ ਦੇ ਆਗੂ 'ਚ ਬੀਜੇਪੀ ਬੋਲ ਰਹੀ ਹੈ, ਉਹਨੂੰ ਬੀਜੇਪੀ ਬੁਲਾ ਰਹੀ ਹੈ, ਉਹਨੂੰ ਆਰਐਸਐਸ ਬੁਲਾ ਰਹੀ ਹੈ, ਜਾਂ ਉਹਦਾ ਆਰਐਸਐਸ ਨਾਲ ਉਹਦੀ ਗੱਠਜੋੜ ਹੈ, ਤਾਂ ਫਿਰ ਕੀ ਆਰਐਸਐਸ ਨੂੰ ਟਾਈਮ ਨਹੀਂ ਦਵਾ ਸਕਦੀ?
ਬਿਲਕੁਲ ਬਿਲਕੁਲ।
ਤੇ ਕੀ ਫਿਰ ਉਹਨੂੰ ਬੀਜੇਪੀ ਟਾਈਮ ਨਹੀਂ ਦਵਾ ਸਕਦੀ ਗ੍ਰਹਿ ਮੰਤਰੀ ਤੋਂ?
ਇਹ ਵੀ ਠੀਕ।
ਚੀਜ਼ਾਂ ਇਹ ਹੈਗੀਆਂ ਨੇ, ਦੋਸ਼ ਇਲਜ਼ਾਮ ਜਿੰਨੇ ਮਰਜ਼ੀ ਲਈ ਜਾਓ। ਹੁਣ ਦੂਜੀ ਗੱਲ ਆ ਗਈ ਤੁਹਾਡੀ ਕਿ 9 ਤਰੀਕ ਨੂੰ, ਜਿਹੜੀ 9 ਜੂਨ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੈ।
ਮੀਟਿੰਗ ਆ, ਬਿਲਕੁਲ।
ਹੁਣ ਦੇਖੋ, ਉਹਦੇ ਚ ਦੋ ਤਿੰਨ ਚੀਜ਼ਾਂ ਜਿਹੜੀਆਂ ਆਮ ਲੋਕ ਦੇਖ ਰਹੇ ਆ। ਉਹਦੇ ਚ ਵੱਡੀਆਂ ਚੀਜ਼ਾਂ ਇੱਕ ਤਾਂ ਇਹ ਹੈ ਕਿ ਪਿਛਲੇ ਦਿਨੀ ਇੱਕ ਅਕਾਲੀ ਆਗੂ ਨੇ, ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਇੱਕ ਪੱਤਰ ਭੇਜਿਆ ਸ਼੍ਰੀ ਅਕਾਲ ਤਖਤ ਸਾਹਿਬ ਐਸਜੀਪੀਸੀ ਨੂੰ ਕਿ ਉਹਨਾਂ ਨੂੰ ਜਿਹੜੀ ਅਕਾਲੀ ਦਲ ਚੋਂ ਕੱਢਿਆ ਗਿਆ 10 ਸਾਲ ਲਈ, ਤੇ ਉਹਨਾਂ ਨੂੰ ਮਾਫੀ ਦਿੱਤੀ ਜਾਵੇ ਤੇ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਜਾਣ ਦਾ ਜਿਹੜਾ ਹੁਕਮ ਸੁਣਾਇਆ ਜਾਵੇ।
ਉਹ ਵਾਪਸ ਬੁਲਾਇਆ ਹੋਇਆ। ਬਿਲਕੁਲ।
ਇੱਕ ਤਾਂ ਉਮੀਦ ਆ ਕਿ ਸ਼ਾਇਦ ਉਹਦੇ ਤੇ ਕੋਈ ਨਾ ਕੋਈ ਜਿਹੜੀ ਸ਼ਾਇਦ ਸਿੰਘ ਸਾਹਿਬ ਕੋਈ ਮਿਹਰ ਕਰਨ ਉਹਨਾਂ ਤੇ, ਤੇ ਸ਼ਾਇਦ ਉਹ ਜਿਹੜੀ ਉਹਨਾਂ ਦੇ ਉਹ 10 ਸਾਲ ਵਾਲਾ ਹੈਗਾ ਉਹਨੂੰ ਕੈਂਸਲ ਕਰਕੇ, ਰੱਦ ਕਰਕੇ।
ਇੱਕ ਰਬਾਣਾ ਜੀ, ਇਹ ਵੀ ਬੜੀ ਚਰਚਾ ਚੱਲ ਰਹੀ ਹੈ, ਕਿਉਂਕਿ ਨਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਇਹ ਜਿਹੜੇ ਲਗਾਤਾਰ ਪੰਥਕ ਇਸ਼ੂਆਂ ਦੇ ਵਿੱਚ ਵੀ ਗੱਲ ਕੀਤੀ ਜਾਵੇ, ਜਿਹੜੇ ਬੁੱਧੀਜੀਵੀ ਨੇ, ਜਾਂ ਫਿਰ ਆਪਾਂ ਕਹਿੰਦੇ ਰਾਜਨੀਤਿਕ ਪਾਰਟੀਆਂ ਦੀ ਗੱਲ ਕੀਤੀ ਜਾਵੇ ਜਾਂ ਧਾਰਮਿਕ ਸ਼ਖਸੀਅਤਾਂ ਦੀ ਗੱਲ ਕੀਤੀ ਜਾਵੇ, ਕੁਲਦੀਪ ਸਿੰਘ ਗੜਗੱਜ ਨੂੰ ਸਾਰਿਆਂ ਨੂੰ ਪਤਾ ਹੈ ਕਿਵੇਂ ਲਗਾਇਆ, ਕਿਵੇਂ ਲਗਾਇਆ। ਇਹ ਵੀ ਹੋ ਸਕਦਾ ਹੈ ਕਿ ਵਿਚਾਰ 9 ਤਰੀਕ ਦੇ ਵਿੱਚ ਹੋ ਸਕੇ, ਕਿਉਂਕਿ ਮੈਂਬਰ ਸਾਹਿਬਾਨਾਂ ਦੀ ਰਾਏ ਲੈ ਕੇ ਜਿਹੜਾ ਹੈ ਉਤਾਰਿਆ ਜਾ ਸਕਦਾ ਜਾਂ ਲਗਾਇਆ ਜਾ ਸਕਦਾ।
ਦੇਖੋ, ਨਹੀਂ, ਉਹਦੇ ਚ ਮੈਂ ਉਹੀ ਕਹਿ ਰਿਹਾ ਨਾ, ਆਪਾਂ ਉਸੇ ਚੀਜ਼ ਤੇ ਗੱਲ ਕਰ ਰਹੇ ਹਾਂ। ਇੱਕ ਤਾਂ ਵਿਰਸਾ ਸਿੰਘ ਵਲਟੋਹਾ ਵਾਲਾ ਆ ਗਿਆ, ਦੂਜਾ ਮਸਲਾ ਵੀ ਅਕਾਲੀ ਦਲ ਦੇ ਨਾਲ ਹੀ ਜੁੜਿਆ ਹੈਗਾ ਕਿ ਅਕਾਲੀ ਦਲ ਨੇ ਪੱਤਰ ਅਜੇ ਭੇਜਿਆ ਕਿ ਨਹੀਂ, ਇਹਦੀ ਹਲੇ ਪੁਸ਼ਟੀ ਨਹੀਂ ਹੋਈ। ਪਿੱਛੇ ਤੁਹਾਡੇ ਯਾਦ ਹੋਣਾ, 10 ਦਿਨ ਪਹਿਲਾਂ ਇੱਕ ਸਾਰੇ ਮੀਡੀਆ ਹਾਊਸ ਨੇ ਗੱਲ ਚਲਾਈ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਵਜੋਂ ਮਨੋਨੀਤ ਕਰਨ ਦੇ ਜਿਹੜਾ ਉਹਨਾਂ ਨੂੰ ਪ੍ਰਪੋਜ਼ਲ ਭੇਜ ਰਿਹਾ।
ਹਾਂ, ਇਹ ਬੜੀ ਚਰਚਾ ਚੱਲ ਰਹੀ ਹੈ।
ਬੜੀ ਚਰਚਾ। ਹੋ ਸਕਦਾ ਪ੍ਰਪੋਜ਼ਲ ਭੇਜੀ ਹੋਵੇ ਤੇ ਅਜੇ ਓਪਨ ਨਹੀਂ ਹੋਈ।
ਹੋ ਸਕਦਾ ਉਸੇ ਦਿਨ, ਜਿਵੇਂ ਇੱਕੋ ਵਾਰ ਫੈਸਲਾ ਆਇਆ ਸੀ ਅੰਤਰਿਮ ਕਮੇਟੀ ਦਾ ਕਿ ਫਲਾਂ ਜਥੇਦਾਰ ਹਟਾਤੇ ਤੇ ਇਹਨਾਂ ਨੂੰ ਲਗਾ ਦਿੱਤਾ ਗਿਆ, ਤਾਂ ਇਸ ਕਰਕੇ ਦੋ ਵੱਡੇ ਫੈਸਲਿਆਂ ਦੀ ਜਿਹੜੀ ਉਡੀਕ ਹੈ, ਦੋ ਵੱਡੇ ਫੈਸਲੇ ਹੋ ਸਕਦੇ ਨੇ, ਇੱਕ ਵਿਰਸਾ ਸਿੰਘ ਵਲਟੋਹਾ ਵਾਲਾ ਤੇ ਦੂਜਾ ਭਾਈ ਬਲਵੰਤ ਸਿੰਘ ਰਾਜੋਆਣਾ। ਹੁਣ ਐਸਜੀਪੀਸੀ ਪ੍ਰਧਾਨ ਦੀ ਮੁਲਾਕਾਤ, ਉਹਨੂੰ ਵੀ ਇਸੇ ਸੰਦਰਭ 'ਚ ਦੇਖਿਆ ਜਾ ਰਿਹਾ, ਤੇ ਅੱਜ ਸਿੰਘ ਸਾਹਿਬ ਦੀ ਮੁਲਾਕਾਤ, ਇਹਨੂੰ ਵੀ ਉਸੇ ਸੰਦਰਭ 'ਚ ਦੇਖਿਆ ਜਾ ਰਿਹਾ ਕਿ ਸ਼ਾਇਦ ਸਿੰਘ ਸਾਹਿਬ ਨਾਲ ਵੀ ਗੱਲ ਹੋਈ ਹੋਈ ਹੋਵੇ ਭਾਈ ਰਾਜੋਆਣਾ ਨੂੰ ਵੀ ਭਾਈ ਅਸੀਂ ਮੀਟਿੰਗ ਰੱਖ ਰਹੇ ਹਾਂ।
ਉਸੇ ਸੰਦਰਭ ਹਾਂ, ਬਾਹਰ ਡਿਸਕਲੋਜ਼ ਨਾ
ਹਾਂ, ਡਿਸਕਲੋਜ਼ ਨਾ ਕੀਤੀ ਹੋਵੇ ਵੀ ਮੀਟਿੰਗ ਰੱਖ ਰਹੇ ਆ ਤੇ ਗੱਲਬਾਤ ਸਿਰਫ ਹਾਂ ਤੇ ਨਾ ਦੀ ਹੋਈ ਹੋਵੇ ਅੰਦਰ। ਤੁਸੀਂ ਕਹਿ ਰਹੇ ਹੋ ਕਿ ਟਾਈਮ ਬਹੁਤ ਘੱਟ ਲੱਗਿਆ, ਤਾਂ ਹੋ ਸਕਦਾ ਗੱਲ ਸਿਰਫ ਹਾਂ ਤੇ ਨਾ ਦੀ ਹੋਈ ਹੋਵੇ, ਜਾਂ ਫਿਰ ਕੋਈ ਪੱਤਰ ਇਹੋ ਜਿਹਾ ਹੋਵੇ ਜਿਹੜਾ ਉਹਨਾਂ ਦੇ ਕੋਈ ਕੰਸੈਂਟ ਲੈਣ ਲਈ ਹੋਵੇ। ਕੋਈ ਹੋ ਸਕਦਾ ਕੋਈ, ਕਿਉਂਕਿ ਦੇਖੋ ਜਦੋਂ ਕੋਈ ਬੰਦਾ ਜੇਲ੍ਹ 'ਚ ਹੈ, ਕੈਦੀ ਹੈ ਜਾਂ ਹਵਾਲਾਤੀ ਹੈ, ਉਹਨਾਂ ਦੇ ਦਸਤਖਤ ਜਿਹੜੇ ਹੈ ਕਿਸੇ ਵੀ ਚੀਜ਼ ਲਈ, ਤਾਂ ਉਹ ਜੇਲ੍ਹ ਸੁਪਰਡੈਂਟ ਤੋਂ ਤਸਦੀਕ ਕਰਵਾਏ ਬਿਨਾਂ ਵੈਲਿਡ ਨਹੀਂ ਹੁੰਦੇ। ਇਹ ਨਹੀਂ ਹੈਗਾ ਕਿ ਤੁਸੀਂ ਮੁਲਾਕਾਤ ਕਰਨ ਗਏ ਤੇ ਤੁਸੀਂ ਖਾਲੀ ਪੇਜ ਤੇ ਸਾਈਨ ਕਰਾ ਲਏ, ਨਹੀਂ ਹੋਏਗਾ। ਜਿੰਨੀ ਦੇਰ ਉਹਨਾਂ ਦਸਤਕਾਂ ਨੂੰ ਜੇਲ੍ਹ ਸੁਪਰਡੈਂਟ ਪ੍ਰਵਾਨਗੀ ਉਹਨੂੰ ਤਸਦੀਕ ਕਰੇਗਾ ਕਿ ਇਹ ਜਿਹੜੇ ਹੈਗੇ ਮੇਰੇ ਸਾਹਮਣੇ ਹੋਏ ਆ, ਤਾਂ ਇਹਨਾਂ ਨੂੰ ਪ੍ਰਵਾਨਗੀ ਹੈ, ਤਾਂ ਉਸ ਦਾ ਹੋ ਸਕਦਾ ਕਿ ਉਸ ਮਾਮਲੇ ਦੇ ਵਿੱਚ ਕੋਈ ਨਾ ਕੋਈ ਹਾਂ ਨਾ ਕਰਾਉਣ ਦੀ ਗੱਲ ਹੋਵੇ।
ਪ੍ਰਵਾਨਗੀ ਨਹੀਂ
ਤਾਂ ਇਹ ਚੀਜ਼ ਜਿਹੜੀ ਹੈਗੀ ਹੈ ਇਹ 9 ਨੂੰ ਸਾਹਮਣੇ ਆਏਗੀ।
ਬਿਲਕੁਲ ਬਿਲਕੁਲ ਠੀਕ।
ਠੀਕ ਹੈ, ਤਾਂ ਹੋ ਸਕਦਾ ਇਸੇ ਸੰਦਰਭ ਦੇ ਵਿੱਚ ਵੀ ਗੱਲਬਾਤ ਹੋਈ ਹੋਵੇ।
ਚਲੋ ਰੁਪਾਣਾ ਜੀ, ਉਹ ਤਾਂ 9 ਤਰੀਕ ਨੂੰ ਕਲੀਅਰ ਹੀ ਹੋ ਹੀ ਜਾਣਾ ਹੈ। ਬਹੁਤ ਬਹੁਤ ਧੰਨਵਾਦ ਰੁਪਾਣਾ ਜੀ। ਸੋ ਬਿਲਕੁਲ ਜਿਹੜਾ 9 ਤਰੀਕ ਨੂੰ ਕਲੀਅਰ ਫੈਸਲਾ ਆਉਣਾ ਹੈ, ਜਿਵੇਂ ਅਸੀਂ ਇਸ Bolda Punjab ਦੇ ਵਿੱਚ ਸੰਖੇਪ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ, ਤੇ ਮੁਲਾਕਾਤ ਦੇ ਮਾਇਨੇ ਕੀ ਨੇ, 9 ਤਰੀਕ ਨੂੰ ਕੀ ਹੋਣ ਵਾਲਾ ਹੈ, ਉਹ ਵੀ ਜਿਹੜਾ ਮੁੜ ਦੁਬਾਰਾ 9 ਤਰੀਕ ਨੂੰ Bolda Punjab ਜਿਹੜੀ ਹੈ ਮੁੜ ਦੁਬਾਰਾ ਸੰਖੇਪ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.